ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਸ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦਸ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਆਉਂਦੇ ਦਿਨਾਂ ਦੇ ਵਿੱਚ ਕੀ ਕੁਛ ਫੇਰ ਬਦਲ ਮੌਸਮ ਦੇ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ, ਤੁਹਾਨੂੰ ਦੱਸਾਂਗੇ। ਸੋ ਮੌਜੂਦਾ ਪੱਛਮੀ ਸਿਸਟਮ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਛਰਾਟੇ, ਹਲਕੀ ਕਣੀਆਂ, ਕੁਛ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਦਿੰਦਾ ਹੋਇਆ ਅੱਜ ਲਗਭਗ ਹੁਣ ਸ਼ਾਮ ਹੁੰਦੇ ਹੁੰਦੇ ਜਿਹੜਾ ਆ ਮੈਦਾਨਾਂ ਤੋਂ ਕੂਚ ਕਰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਵੱਧ ਚੁੱਕਾ ਹੈ। ਸੋ ਇਹ ਸਿਸਟਮ ਅੱਗੇ ਕੂਚ ਕਰ ਚੁੱਕਾ ਹੈ ਤੇ ਇਸ ਵੇਲੇ ਦੀ ਜੇਕਰ ਤੁਹਾਨੂੰ ਰਿਪੋਰਟ ਦਈਏ ਤੇ ਤੁਸੀਂ ਸੈਟਲਾਈਟ ਦੇ ਵਿੱਚ ਦੇਖ ਸਕਦੇ ਆ ਕਿ ਲਗਭਗ ਜਿਹੜਾ ਆ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਹੋ ਚੁੱਕਾ ਹੈ ਪੰਜਾਬ ਦੇ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਗਰਾਊਂਡ ਲੈਵਲ 'ਤੇ ਹੁਣ ਬਣਨੀ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਤੜਕੇ ਸਵੇਰੇ ਬਹੁਤ ਵੱਡੇ ਖੇਤਰਾਂ ਦੇ ਵਿੱਚ ਧੁੰਦ ਦੇ ਆਸਾਰ ਹੋਣਗੇ। ਸੋ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ, ਇਹ ਸਿਸਟਮ ਲੰਘਣ ਤੋਂ ਬਾਅਦ ਜਿਹੜੀ ਠੰਡ ਹੈ, ਜਿਹੜੀਆਂ ਸੀਤ ਹਵਾਵਾਂ ਨੇ ਉਹ ਚੱਲਣਗੀਆਂ। ਆਉਂਦੇ ਦਿਨਾਂ ਦੇ ਵਿੱਚ ਵੱਡੇ ਪੱਧਰ 'ਤੇ ਠੰਡ ਵਾਪਸੀ ਕਰਨ ਜਾ ਰਹੀ ਹੈ। ਸੋ ਠੰਡ ਤੋਂ ਬਚਣਾ ਤੁਸੀਂ, ਜਿਹੜੀ ਠੰਡ ਹੁਣ ਤੱਕ ਨਹੀਂ ਪਈ ਉਹ ਆਹ ਦਿਨਾਂ ਦੇ ਵਿੱਚ ਹੁਣ ਪਏਗੀ ਤੇ ਆਉਂਦੇ ਜਿਹੜੇ ਦਸ ਪੰਦਰਾਂ ਦਿਨ ਨੇ, ਯਾਨੀ ਕਿ ਪੰਦਰਾਂ ਜਨਵਰੀ ਤੱਕ ਵੱਡੇ ਪੱਧਰ 'ਤੇ ਜਿਹੜੀ ਆ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ। ਅੱਜ ਦੇ ਵੀ ਜੇਕਰ ਆਪਾਂ ਟੈਂਪਰੇਚਰ ਚੱਕਦੇ ਹਾਂ, ਸਤਾਰਾਂ ਦਸ਼ਮਲਵ ਚਾਰ ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਤੇ ਜਿਹੜੇ ਕੋਲਡ ਡੇ ਅੱਜ ਬਹੁਤੇ ਖੇਤਰਾਂ ਦੇ ਵਿੱਚ ਲੱਗੇ। ਟੈਂਪਰੇਚਰ ਸੋਲਾਂ ਡਿਗਰੀ ਤੋਂ ਹੇਠਾਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਅੱਜ ਦਰਜ ਹੋਏ ਨੇ ਪੰਜਾਬ ਦੇ। ਜੇਕਰ ਹਰਿਆਣਾ ਦੀ ਗੱਲ ਕਰਦੇ ਹਾਂ ਤੇ ਉੱਥੇ ਵੀ ਟੈਂਪਰੇਚਰ ਹੈ ਜਿਹੜੇ ਭਿਵਾਨੀ ਜ਼ਿਲ੍ਹਾ, ਉੱਥੇ ਵੀ ਅਠਾਰਾਂ ਸਤਾਰਾਂ ਅਠਾਰਾਂ ਦੇ ਆਸ-ਪਾਸ ਸਭ ਤੋਂ ਗਰਮ ਖੇਤਰ ਦਰਜ ਹੋਇਆ ਤੇ ਉੱਥੇ ਵੀ ਕਾਫੀ ਖੇਤਰਾਂ ਦੇ ਵਿੱਚ ਟੈਂਪਰੇਚਰ ਜਿਹੜੇ ਤੇਰਾਂ, ਚੌਦਾਂ, ਪੰਦਰਾਂ ਦੇ ਆਸ-ਪਾਸ ਦਰਜ ਹੋਏ ਨੇ। ਸੋ ਆਉਂਦੇ ਜਿਹੜੇ ਦਿਨ ਨੇ ਜੀ, ਜੇਕਰ ਆਪਾਂ ਅਗਲੇ ਸਿਸਟਮ ਦੀ ਗੱਲ ਕਰਦੇ ਹਾਂ, ਇੱਕ ਖੁਸ਼ਕ ਸਿਸਟਮ ਆ ਰਿਹਾ ਜਿਹੜਾ ਕਿ ਅੱਠ, ਨੌ, ਦਸ ਤਰੀਕ ਦੇ ਲਾਗੇ ਛਾਗੇ ਆਉਣਾ। ਉਹਦੇ ਵਿੱਚ ਕਿਤੇ ਹਲਕੀ ਕਣੀਆਂ, ਹਲਕੇ ਛਰਾਟੇ ਕਿਤੇ ਲੱਗ ਜਾਣ, ਉਹ ਤਾਂ ਆਪਾਂ ਇਨਕਾਰ ਨਹੀਂ ਕਰਦੇ ਕੁਝ ਖੇਤਰਾਂ ਦੇ ਵਿੱਚ, ਗਿਣੇ ਚੁਣੇ ਭਾਗਾਂ ਦੇ ਵਿੱਚ, ਯਾਨੀ ਕਿ ਦਸ ਪੰਦਰਾਂ ਪਰਸੈਂਟ ਖੇਤਰਾਂ ਦੇ ਵਿੱਚ। ਵੈਸੇ ਉਹ ਫੋਕਾ ਸਿਸਟਮ ਹੈ ਤੇ ਬੱਦਲਵਾਈ ਦਿੰਦਾ ਹੋਇਆ ਸਿਸਟਮ ਅੱਗੇ ਕੂਚ ਕਰ ਜਾਣਾ। ਕੁੱਲ ਮਿਲਾ ਕੇ ਪੰਦਰਾਂ ਜਨਵਰੀ ਤੱਕ ਕੋਈ ਵੱਡਾ ਐਕਟਿਵ ਸਿਸਟਮ ਹੁਣ ਨਹੀਂ ਆਵੇਗਾ ਤੇ ਵੱਡੇ ਪੱਧਰ 'ਤੇ ਧੁੰਦਾਂ ਵਾਪਸੀ ਕਰਨਗੀਆਂ ਤੇ ਆਉਂਦੇ ਦਿਨਾਂ ਦੇ ਲਈ ਜੋ ਅਲਰਟ ਜਾਰੀ ਕੀਤੇ ਗਏ ਨੇ ਉਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੋ ਇਹ ਅੱਜ ਦੀ ਤਾਜ਼ਾ ਅਪਡੇਟ ਹੈ ਜੀ ਜੋ ਜਾਰੀ ਕੀਤੀ ਆ ਭਾਰਤੀ ਮੌਸਮ ਵਿਭਾਗ ਨੇ। ਕੋਲਡ ਡੇ ਦੇ ਅਲਰਟ ਨੇ ਪਲੱਸ cold wave ਦੇ ਅਲਰਟ ਨੇ, ਯਾਨੀ ਕਿ ਕੋਲਡ ਡੇ ਸੀਤ ਲਹਿਰ ਚੱਲੇਗੀ, cold wave ਇਹਨੂੰ ਕਹਿੰਦੇ ਆ, ਤੇ ਕੋਲਡ ਡੇ ਯਾਨੀ ਕਿ ਠੰਡੇ ਦਿਨ ਲੱਗਣਗੇ। ਟੈਂਪਰੇਚਰ ਹੈ ਜਿਹੜੇ ਸੋਲਾਂ ਸਤਾਰਾਂ ਡਿਗਰੀ ਤੋਂ ਹੇਠਾਂ ਰਹਿ ਸਕਦੇ ਨੇ। ਸੋ ਅਗਲੇ ਪੰਜ ਦਿਨ ਤਾਬੜਤੋੜ ਜਿਹੜੇ ਔਰੇਂਜ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਠੰਡ ਤੋਂ ਕੋਈ ਰਾਹਤ ਮਿਲਣ ਦੀ ਸੰਭਾਵਨਾ ਫਿਲਹਾਲ ਨਹੀਂ ਹੈ ਤੇ ਕੁੱਲ ਮਿਲਾ ਕੇ ਜੇਕਰ ਆਪਾਂ ਦੇਖਦੇ ਹਾਂ ਤੇ ਦਸ ਜਨਵਰੀ ਤੱਕ ਪੰਜਾਬ ਦੇ ਬਹੁਤੇ ਜ਼ਿਲ੍ਹੇ ਆ ਜਿਹੜੇ ਉਹ ਮੌਸਮ ਵਾਲੇ ਪੱਖ ਤੋਂ ਅਲਰਟ 'ਤੇ ਰਹਿਣਗੇ। ਸੀਤ ਲਹਿਰ ਪਲੱਸ ਠੰਡੀਆਂ ਹਵਾਵਾਂ ਜਿਹੜੀਆਂ ਥੱਲੇ ਕੂਚ ਕਰਨਗੀਆਂ ਪਹਾੜਾਂ ਤੋਂ ਥੱਲੇ ਮੈਦਾਨਾਂ ਨੂੰ, ਉਹ ਠੰਡ ਹੋਰ ਵਧਾਉਣਗੀਆਂ ਤੇ ਇਸ ਲਈ ਆਉਂਦੇ ਦਿਨਾਂ ਦੇ ਵਿੱਚ ਠੰਡ ਜਿਹੜੀ ਹੈ ਉਹ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਹੋਣਗੇ। ਸੋ ਠੰਡ ਤੋਂ ਆਪਾਂ ਜ਼ਰੂਰ ਬਚਣਾ, ਬੱਚੇ ਬਜ਼ੁਰਗ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਸੋ ਇਹ ਸਾਰਾ ਕੁਝ ਦੇਖਦੇ ਹੋਏ ਪੰਜਾਬ ਸਰਕਾਰ ਨੇ ਛੁੱਟੀਆਂ ਦਾ ਐਲਾਨ ਕੀਤਾ। ਸੋ ਇਹ ਛੁੱਟੀਆਂ ਸਾਡੀ ਉਮੀਦਾਂ ਦੇ ਮੁਤਾਬਕ ਅੱਗੇ ਵਧਾਈਆਂ ਜਾ ਸਕਦੀਆਂ ਨੇ। ਅੱਠ ਜਨਵਰੀ ਨੂੰ ਸਕੂਲ ਖੋਲ੍ਹਣੇ ਆ। ਜਿਵੇਂ ਹੁਣ ਠੰਡ ਪਏਗੀ, ਇਸ ਤੋਂ ਆਸਾਰ ਇਹ ਲੱਗ ਰਹੇ ਨੇ ਕਿ ਛੁੱਟੀਆਂ ਦੇ ਵਿੱਚ ਹੋਰ ਵਾਧਾ ਹੋਏਗਾ। ਧੰਨਵਾਦ।